ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਸਾਧ ਸੰਗਤ ਜੀ, ਅੱਜ ਮੈਂ ਨਾ ਤੁਹਾਡੇ ਨਾਲ ਇਹ ਬਚਨ ਕਰਨਾ ਆ ਕਿ ਆਪਣੇ ਕੋਲ ਇੱਕ ਵੀਰ ਆ, ਚੱਲ ਕੇ ਆਇਆ ਆ, DriverVeer।
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਵਿਚਾਰਾ ਗਰੀਬ ਆਪਾਂ ਨੂੰ ਲੱਭ ਲੱਭ ਕੇ, ਆਪਣੇ ਫੋਨ ਨੰਬਰ ਆਪਣੇ ਵੀਰਾਂ ਭਰਾਵਾਂ ਨੂੰ ਪੁੱਛ ਪੁੱਛ ਕੇ, ਲੱਭ ਲੱਭ ਕੇ ਸਾਡੇ ਤਾਈਂ ਇਹਨੇ ਵੀਰ ਨੇ ਪਹੁੰਚ ਕੀਤੀ ਆ ਕਿ ਮੈਂ ਦੀਪ ਸਿੰਘ ਖਾਲਸਾ ਨੂੰ ਮਿਲਣਾ ਆ, ਕਿਉਂਕਿ ਅੱਜ ਇਹਦੇ ਵੀਰ ਦੇ ਹਾਲਾਤ ਹੀ ਇੱਦਾਂ ਦੇ ਹੋ ਗਏ ਆ ਵੀ ਦੱਸਣ ਯੋਗ ਤਾਂ ਨਹੀਂ ਇਹ ਹੈਗੇ, ਪਰ ਦੱਸਣੇ ਪੈਣੇ ਆ। ਗੱਲ ਇਹ ਆ ਵੀ ਇਹ ਵੀਰ ਹੈਗਾ ਆ ਡਰਾਈਵਰ ਤੇ ਆਹ ਇਹਦੀ ਖਲੋਤੀ ਆ ਗੱਡੀ। ਵੀਡੀਓ ਸਾਰੀ ਸੁਣਨੀ ਆ ਤੇ ਵੀਡੀਓ ਸਾਰੀ ਸੁਣ ਕੇ ਸ਼ੇਅਰ ਵੀ ਕਰਨੀ ਸੰਗਤਾਂ ਤੱਕ। ਇਹ ਗੱਡੀ ਆ ਤੇ ਇਹ ਗੱਡੀ ਇਹਨਾਂ ਨੇ ਲਈ ਆ, ਕਿੰਨਾ ਚਿਰ ਹੋ ਗਿਆ ਗੱਡੀ ਲਈ ਨੂੰ?
ਗੱਡੀ 3 ਸਾਲ ਹੋ ਗਏ ਲਈ ਨੂੰ।
3 ਸਾਲ ਹੋ ਗਏ ਆ ਤੇ ਗੱਡੀ ਹੈਗੀ ਕਿਸ਼ਤਾਂ ਦੇ ਉੱਤੇ। ਤੇ ਵੀਰ ਭਰਾਵੋ, ਆਪਾਂ ਤੁਹਾਡੇ ਨਾਲ ਬਚਨ ਇਹ ਕਰਨ ਡਏ ਆ ਵੀ ਇਹ ਵੀਰ ਆ ਗੱਡੀ ਚਲਾਉਂਦਾ ਚਲਾਉਂਦਾ ਮਤਲਬ ਜਲੰਧਰ ਦੇ ਲਾਗੇ ਗਿਆ ਤੇ ਉੱਥੇ ਇਹਨਾਂ ਦੇ ਨਾਲ ਹੋ ਗਿਆ ਹਾਦਸਾ। ਤੇ ਇਹ ਆਪਣੇ ਮੂੰਹ ਦੇ ਨਾਲ ਦੱਸਣਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਸੰਗਤ ਤੱਕ ਪਹੁੰਚਾਇਓ। ਆਓ ਦੱਸੋ ਵੀਰ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਡੀ ਗਏ ਹਾਂ ਜਲੰਧਰ ਤੇ ਜਲੰਧਰ ਲਿਆ ਕੇ ਸਕੂਟਰੀ ਮਾਰਤੀ ਪਿੱਛੇ ਗੱਡੀ ਦੇ। ਹਾਂ। ਤੇ ਪਿੱਛੇ ਮਾਰਤੀ ਸਕੂਟਰੀ, ਉਹਨਾਂ ਨੂੰ ਸੱਟਾਂ ਸੁੱਟਾਂ ਲੱਗ ਗਈਆਂ ਖਾਲਸਾ ਜੀ। ਉੱਥੇ ਪੈਸੇ ਲੱਗ ਗਏ 1,40,000 ਰੁਪਈਆ। ਤੇ 5-10 ਹਜ਼ਾਰ ਉੱਤੇ ਨਹੀਂ ਥੱਲੇ ਹੋ ਗਿਆ ਹੋਰ। ਤੇ 1.5 ਕੁ ਲੱਖ ਰੁਪਈਆ ਉਹ ਕਿਸ਼ਤਾਂ ਵਾਸਤੇ, ਕਿਸ਼ਤ ਸੀ ਤੇ ਗੱਡੀ ਦੀ ਇੰਸ਼ੋਰੈਂਸ ਚੱਕਣੀ ਸੀ ਖਾਲਸਾ ਜੀ, ਤੇ ਪਰਮਿਟ ਸੀ ਤੇ ਉਹ ਰਹਿ ਗਿਆ ਉੱਦਾਂ ਹੀ ਖਾਲਸਾ ਜੀ। 10-15 ਦਿਨ ਹੋ ਗਏ ਗੱਡੀ ਖਲੋਤੀ ਨੂੰ। ਜੋ ਪੈਸਾ ਮੇਰੇ ਕੋਲ ਸੀ ਉਹ ਤੇ ਮੈਂ ਲਾਤਾ ਉੱਥੇ। ਤੇ ਹੁਣ ਮੇਰੇ ਵੀਰ ਵੱਧ ਚੜ੍ਹ ਕੇ ਮਦਦ ਕਰੋ, ਇਹਨੂੰ ਮੈਂ ਫੇਰ ਗੱਡੀ ਨੂੰ ਚਾੜ੍ਹਾਂ ਰੋਡ ਤੇ, ਤੇ ਕਿਸ਼ਤ ਵੀ ਹੈ 11 ਤਰੀਕ ਦੀ ਦੇਣੀ, ਤੇ ਵੱਧ ਚੜ੍ਹ ਕੇ ਕਰਿਓ ਖਾਲਸਾ ਜੀ ਮਦਦ।
ਇਹ ਵੀਰ ਦੀ ਗੱਡੀ ਦੀ ਜਿਹੜੀ ਕਿਸ਼ਤ ਆ ਨਾ, ਉਹ ਹੈਗੀ ਹੈ ਟੁੱਟਦੀ ਜਾ ਰਹੀ ਆ ਤੇ 11 ਤਰੀਕ ਦੀ ਕਿਸ਼ਤ ਆ ਤੇ ਬੜਾ ਮੁਸ਼ਕਿਲ ਆ। ਤੇ ਇਹਦੇ ਕੋਲ ਪੈਸਾ ਵੀਰ ਦੇ ਕੋਲ ਬਿਲਕੁਲ ਵੀ ਇੱਕ ਵੀ ਹੈ ਨਹੀਂਗਾ। ਜਿਹੜੇ ਪੈਸੇ ਹੈਗੇ ਸੀ ਕਿਸ਼ਤ ਵਾਸਤੇ ਜੋੜ ਕੇ ਰੱਖੇ ਸੀ, ਇੱਥੇ ਖੜੋ ਵੀਰ ਜੀ, ਜਿਹੜੇ ਜੋੜ ਕੇ ਰੱਖੇ ਸੀ ਪੈਸੇ, ਤੇ ਉਹ ਪੈਸੇ ਗਏ ਆ ਉਹਨਾਂ ਉੱਤੇ ਲੱਗ ਹਸਪਤਾਲ ਦੇ ਵਿੱਚ, ਜਿਹੜੇ ਇਹਨਾਂ ਦੀ ਗੱਡੀ ਦੇ ਨਾਲ ਆਪ ਟੱਕਰ ਵਿੱਚ ਮਾਰੀ ਉਹਨਾਂ ਨੇ ਆ ਕੇ।
ਖਲੋਤੀ ਗੱਡੀ ਤੇ ਸਰ।
ਖਲੋਤੀ ਗੱਡੀ ਦੇ ਵਿੱਚ ਆਪ ਟੱਕਰ ਮਾਰ ਕੇ ਸੱਟਾਂ ਪੇਟਾਂ ਲੱਗ ਗਈਆਂ ਉਹਨਾਂ ਦੇ, ਤੇ ਉਹ ਪੈਸੇ ਇਹਨਾਂ ਨੇ 1.5 ਲੱਖ ਰੁਪਈਆ ਉੱਥੇ ਲਾ ਤਾ। 1.5 ਲੱਗਾ ਨਾ?
ਹਾਂਜੀ, ਹਾਂਜੀ।
1.5 ਲੱਖ ਰੁਪਈਆ ਉੱਥੇ ਇਹਨਾਂ ਨੇ ਲਾ ਦਿੱਤਾ ਆ। ਤੇ ਹੁਣ ਇਹਨਾਂ ਦੇ ਕੋਲ ਕੋਈ ਬੜੀ ਪ੍ਰੋਬਲਮ ਆ ਤੇ ਘਰ ਦੇ ਵਿੱਚ ਰੋਟੀ ਪਾਣੀ, ਤੁਹਾਨੂੰ ਪਤਾ ਨਿੱਕੇ ਨਿੱਕੇ ਬੱਚੇ ਆ, ਤੇ ਘਰ ਦੇ ਵਿੱਚ ਰੋਟੀ ਪਾਣੀ ਖਾਣ ਪਕਾਉਣ ਦੀ ਬੜੀ ਪ੍ਰੋਬਲਮ ਆ। ਤੇ ਡਰਾਈਵਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਤੁਸੀਂ ਹੰਬਲਾ ਮਾਰਿਓ ਡਰਾਈਵਰ ਭਰਾਓ, ਵੀਰੋ ਤੇ ਭਰਾਵੋ। ਇਹ ਆਪਾਂ ਦੇਸੋਂ ਪਰਦੇਸ ਵੇਖਿਆ ਵੀ ਹਰ ਥਾਂ ਥਾਂ ਤੇ ਆਪਣੇ ਵੀਰ ਭਰਾ ਲੰਗਰ ਲਾ ਰਹੇ ਨੇ, ਚੜ੍ਹਦੀ ਕਲਾ ਵਿੱਚ ਕਾਰਜ ਹੋ ਰਹੇ ਆ। ਬੇਸ਼ੱਕ ਚੜ੍ਹਦੀ ਕਲਾ 'ਚ ਕਾਰਜ ਜ਼ਰੂਰ ਵਧੀਆ ਕਰਨੇ ਚਾਹੀਦੇ ਆ, ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਸਦਾ ਲੱਗਣੇ ਚਾਹੀਦੇ ਆ। ਪਰ ਜੇ ਆਪਾਂ ਆਪਣਾ ਸਿੱਖ ਗੁਰਸਿੱਖ ਵੀਰ ਜਿਹੜਾ ਭਰਾ ਹੈ ਆਪਣਾ, ਪਰ ਇਹਦੇ ਨਾਲ ਆਪਾਂ ਨਾ ਖੜ੍ਹੇ ਨਾ, ਤੇ ਸਭ ਤੋਂ ਵੱਡੀ ਮਾੜੀ ਗੱਲ ਹੋਣੀ ਆ। ਅੱਜ ਸਮਾਂ ਸਾਨੂੰ ਆਪਣੇ ਗੁਰਸਿੱਖਾਂ ਭਰਾਵਾਂ ਦੇ ਨਾਲ ਖੜ੍ਹਨ ਦਾ। ਤਾਂ ਜਦੋਂ ਆਪਾਂ ਗੁਰਸਿੱਖ ਭਰਾਵਾਂ ਦੇ ਨਾਲ ਖੜ੍ਹਦੇ ਹਾਂ ਤੇ ਆਪਣੇ ਉੱਤੇ ਬੜੀ ਕਿਰਪਾ ਕਰਦਾ ਪਰਮੇਸ਼ਰ, ਮਹਾਰਾਜ ਆਪਣੇ ਉੱਤੇ ਬੜੀ ਕਿਰਪਾ ਕਰਦਾ ਆ।
ਤੇ ਜੇਕਰ ਆਪਾਂ ਅੱਜ ਕਹਿੰਦੇ ਆ ਨਾ ਵੀ ਆਪਾਂ ਦੁੱਖ ਅਗਲੇ ਦਾ ਵੇਖ ਲੈਂਦੇ ਆ ਸੁਣ ਕੇ ਤੇ ਕਹਿੰਦੇ ਆ ਹਉ ਪਰੇ, ਤੇ ਜਦੋਂ ਆਪਣੇ ਉੱਤੇ ਵੱਧ ਘੱਟ ਮੁਸੀਬਤ ਆਉਂਦੀ ਆ ਨਾ, ਆਪਾਂ ਫੇਰ ਆਹਨੇ ਵੀ ਹਾਂ ਵਾਕਿਆ ਬੜਾ ਦੁੱਖ ਆ। ਤੇ ਅੱਜ ਜਿੰਨਾ ਦੁੱਖ ਇਹਨੂੰ ਆ ਨਾ, ਓਨਾ ਦੁੱਖ ਕਿਸੇ ਨੂੰ ਨਹੀਂ ਗਾ, ਕਿਉਂਕਿ ਇਹ ਗੱਡੀ ਆ, ਜੇਕਰ ਕਿਸੇ ਦਾ ਨਾ ਤਰੀਆਂ ਤਾਂ ਉਹਨਾਂ ਨੇ ਗੱਡੀ ਨੂੰ ਲੈ ਜਾਣਾ ਤੇ ਇਹਦਾ ਰੋਟੀ ਟੁੱਕ ਵੀ ਵਿਚਾਰੇ ਦਾ ਬੰਦ ਹੋਣਾ। ਤੇ ਇਹ ਡਰਾਈਵਰ ਭਰਾਵਾਂ ਦੇ ਸਿਰ ਤੇ ਜੇ ਮੰਨਿਆ ਜਾਵੇ ਤਾਂ ਇੰਡੀਆ ਚੱਲਦਾ ਆ, ਸਾਰੇ ਦੇਸ ਪਰਦੇਸ ਵਰਲਡ ਹੀ ਚੱਲਦਾ ਆ। ਸਾਰੇ ਡਰਾਈਵਰ ਜਿਹੜੇ ਆ ਆਪਣੀ ਰੋਜੀ ਰੋਟੀ ਕਮਾਉਂਦੇ, ਗੱਡੀਆਂ ਚਲਾਉਂਦੇ ਆ। ਪਿੱਛੇ ਜਿਹੇ ਤੇਲ ਲਿਆਉਣਾ ਬੰਦ ਕਰਤਾ ਹੈ ਡਰਾਈਵਰਾਂ ਦਾ, ਲੋਕਾਂ ਨੂੰ ਭਾਜੜਾਂ ਪੈ ਗਈਆਂ ਵੀ ਹੁਣ ਤੇਲ ਕਿੱਥੋਂ ਲਿਆਵਾਂਗੇ, ਕਿੱਦਾਂ ਗੱਡੀਆਂ ਮੋਟਰਸਾਈਕਲ ਚਲਾਵਾਂਗੇ। ਇਹ ਬੜੇ ਤਕੜੇ ਇਹ ਯੋਧੇ ਨੇ ਜਿਹੜੇ ਸੜਕਾਂ ਦੇ, ਰੋਡਾਂ ਦੇ ਰਾਜੇ ਡਰਾਈਵਰ ਨੇ, ਰਾਜੇ ਬੰਦੇ। ਤੇ ਅੱਜ ਸਾਨੂੰ ਇਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਵੀਰ ਭਰਾ ਆਪਣੇ ਤੱਕ ਪਹੁੰਚ ਕਰਕੇ ਆਇਆ ਆ। ਤੇ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਤੁਸੀਂ ਸ਼ੇਅਰ ਨਹੀਂ, ਜੇ ਤੁਸੀਂ ਸੇਵਾ ਨਹੀਂ ਕਰ ਸਕਦਾ ਕਈ ਬੰਦੇ, ਤੇ ਉਹ ਸ਼ੇਅਰ ਕਰ ਦੇਣ। ਤੇ ਜੇਕਰ ਸ਼ੇਅਰ ਕਰਨ ਵਾਲੇ, ਸੇਵਾ ਕਰਨ ਵਾਲੇ ਆ, ਉਹ ਵੱਧ ਤੋਂ ਵੱਧ ਚੰਗੀ ਗੱਲ ਆ। ਤੇ ਮੈਂ ਇਹਨਾਂ ਨੰਬਰ ਇਹਨਾਂ ਦੇ ਮੁਖ ਤੋਂ ਵੀ ਬੁਲਵਾ ਦਿੰਦਾ ਆ ਤੇ ਇਹਨਾਂ ਦਾ ਨੰਬਰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦਿੰਦਾ ਤੇ ਕਮੈਂਟ 'ਚ ਵੀ ਇਹਨਾਂ ਦਾ ਨੰਬਰ ਲਿਖ ਦਾਂਗੇ। ਤੇ ਬਾਕੀ ਤੁਸੀਂ ਇਹਨਾਂ ਦੇ ਨਾਲ ਬਚਨ ਸਾਂਝਾ ਕਰ ਲਓ ਆਪ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਹਾਂ, ਨੰਬਰ ਆਪਣਾ ਦੋ ਵਾਰੀ ਬੋਲੋ।
ਹਾਂਜੀ।
Slow slow.
62847599470। ਇੱਥੇ ਫੋਨ ਪੇ ਚੱਲਦਾ ਖਾਲਸਾ ਜੀ, ਇੱਥੇ ਮੇਰਾ ਮਤਲਬ ਫੋਨ ਪੇ ਚਲਦਾ। ਔਰ 62847599470, ਇਹੋ ਹੀ ਨੰਬਰ ਆ ਖਾਲਸਾ ਜੀ, ਇੱਥੇ ਚੱਲਦਾ ਜੇ ਮੇਰਾ ਫੋਨ ਪੇ, ਸਭ ਕੁਝ ਇੱਥੇ ਚੱਲਦਾ। ਤੇ ਵੀਰ ਜੀ ਵੱਧ ਚੜ੍ਹ ਕੇ ਮਦਦ ਕਰੋ ਮੇਰੇ ਭਰਾ। ਤੇ ਮੈਂ ਕਾਗਜ਼ ਭਰ ਗਿਆ, ਗੱਡੀ ਭਰਨ ਵਾਲਾ ਪੈਣਾ ਕਾਗਜ਼, ਤੇ ਕਿਸ਼ਤ ਵੀ ਹੈ 11 ਤਰੀਕ ਦੀ ਖਾਲਸਾ ਜੀ। ਤੇ ਵੱਧ ਚੜ੍ਹ ਕੇ ਵੀਰ ਭਰਾ ਮਦਦ ਕਰੋ। ਇੰਨੇ ਮੇਰੇ ਵੀਰ ਦਾਨੀ ਹੈਗੇ ਆ, ਬਹੁਤ ਦਾਨੀ ਆ ਦੁਨੀਆ ਦੇ ਉੱਤੇ ਬੈਠੇ। ਤੇ ਕਿਤੇ ਮੇਰਾ ਵੀ ਗਰੀਬ ਦਾ ਸਰ ਜੂਗਾ। ਮੇਰੀ ਗੱਡੀ ਆ ਕਿਸ਼ਤਾਂ ਵਾਲੀ ਸਰ, 3 ਸਾਲ ਹੋ ਗਏ ਗੱਡੀ ਲਈ ਨੂੰ। ਤੇ ਅੱਜ ਨਾਲੇ ਹਾਦਸੇ ਨਾਲੇ ਕੰਮ ਵਾ, ਅਸੀਂ ਤੇ ਖੜ੍ਹੇ ਹੀ ਖੜ੍ਹੇ ਖੜ੍ਹੀ ਖੜ੍ਹੀ ਗੱਡੀ 'ਚ ਲਿਆ ਕੇ ਮਾਰ ਕੇ ਤੇ ਆਹ ਚੱਕਰ ਬਣ ਗਿਆ ਸਰ। ਹੁਣ ਮੇਰੇ 'ਚ ਗੁੰਜਾਇਸ਼ ਹੈ ਨਹੀਂ, ਮੇਰੀ ਹੁਣ ਵੀਰ ਬਣ ਕੇ ਮਦਦ ਕਰੋ ਵੱਧ ਚੜ੍ਹ ਕੇ।
ਤਾਂ ਜੋ ਵੀਰ ਦਾ ਦੁੱਖ ਸੁਣਿਆ ਤੇ ਬੜਾ ਮਨ ਨੂੰ ਨਾ ਹੋਰ ਤਰ੍ਹਾਂ ਲੱਗਾ ਵੀ ਇੰਨਾ ਪ੍ਰੋਬਲਮ ਦੇ ਵਿੱਚ ਆ ਵੀਰ ਆ, ਤੇ ਸਾਨੂੰ ਆਪਣੇ ਪਲੇਟਫਾਰਮ ਦੇ ਉੱਤੇ ਵੀਡੀਓ ਜ਼ਰੂਰ ਪਾਉਣੀ ਚਾਹੀਦੀ ਆ ਤੇ ਇਹ ਸੰਗਤ ਤੱਕ ਆਵਾਜ਼ ਉਠਾਉਣੀ ਚਾਹੀਦੀ ਆ, ਤਾਂ ਜੋ ਆਪਣੇ ਵੀਰ ਭਰਾ ਸੁਣ ਸਕਣ ਇਹਨਾਂ ਦਾ ਦਰਦ, ਤੇ ਦਰਦ ਸੁਣ ਕੇ ਤੇ ਇਹਨਾਂ ਨਾਲ ਜੋ ਵੀ ਸੰਪਰਕ ਕਰਨ, ਇਸ ਨੰਬਰ ਦੇ ਉੱਤੇ ਸੰਪਰਕ ਕਰਨਾ। ਇਸ ਨੰਬਰ ਉੱਤੇ ਇਹਨਾਂ ਦਾ ਫੋਨ ਪੇ ਚੱਲਦਾ ਆ, ਇਸ ਨੰਬਰ ਉੱਤੇ ਇਹਨਾਂ ਦਾ WhatsApp ਚੱਲਦਾ ਤੇ ਇਹ ਨੰਬਰ ਦੇ ਉੱਤੇ ਤੁਸੀਂ ਗੱਲ ਕਰਕੇ ਖੁਦ ਗੱਲ ਇਹਨਾਂ ਦੇ ਨਾਲ ਆਪ ਕਰਨੀ ਆ। ਜਿਹੜਾ ਕੋਈ ਮੇਰੇ ਨਾਲ ਕੋਈ ਕਿਸੇ ਦੀ ਗੱਲਬਾਤ ਨਹੀਂ, ਇਹ ਸਿਰਫ ਤੁਸੀਂ ਇਹਨਾਂ ਕਰਨੀ ਆ। ਪਹਿਲੀ ਗੱਲ।
WhatsApp number ਦੂਜਾ ਵਾ।
WhatsApp number ਕਿੰਨਾ ਤੁਹਾਡਾ?
6006107916।
ਅੱਛਾ ਜੀ।
6006107916 ਖਾਲਸਾ ਜੀ, ਇੱਥੇ WhatsApp ਚੱਲਦਾ ਜੀ।
ਤੇ ਆਹ ਇਹਨਾਂ ਦੀ ਗੱਡੀ ਦੇ ਦਰਸ਼ਨ ਤੁਹਾਨੂੰ ਕਰਾ ਦਿੰਦੇ ਆ ਜੀ। ਫੜੋ ਗਾੜੀ।
ਇਹ ਦੋਵੇਂ ਡਰਾਈਵਰ ਭਰਾ ਨੇ, ਅੱਜ ਸਾਨੂੰ ਇਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਜੇਕਰ ਅਸੀਂ ਆਪਣਿਆਂ ਦੇ ਨਾਲ ਖੜ੍ਹਦੇ ਹਾਂ ਤਾਂ ਸਮਝ ਲਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਖੁਸ਼ ਆ। ਤੇ ਬਹੁਤ ਵੱਡੀ ਗੱਲ ਆ, ਕਹਿੰਦੇ ਵੀ ਬੂੰਦ ਬੂੰਦ ਦੇ ਨਾਲ ਸਮੁੰਦਰ ਭਰਦਾ ਆ। ਜੇ ਐਡੇ ਤਗੜੇ ਵਿਸ਼ਾਲ ਸਮੁੰਦਰ ਦੇ ਵਿੱਚੋਂ ਚਿੜੀ ਇੱਕ ਚਿੰਝ ਭਰ ਕੇ ਪਾਣੀ ਪੀ ਲਵੇ ਤੇ ਉਹ ਸਮੁੰਦਰ ਘਟਦਾ ਨਹੀਂ, ਸਗੋਂ ਵੱਧਦਾ ਹੀ ਆ। ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੋ ਜਾਈ। ਵੀ ਜਿੰਨਾ ਮਰਜ਼ੀ ਖਾਈਏ ਖਰਚੀਏ, ਵਾਹਿਗੁਰੂ ਦੇ ਹੁਕਮ ਦੇ ਵਿੱਚ ਟੋਟ ਨਹੀਂ ਆਉਂਦੀ, ਸਗੋਂ ਵੱਧਦਾ ਹੀ ਆ। ਤੇ ਇਹ ਬਾਬੇ ਨਾਨਕ ਦੇ ਘਰ ਬੜਾ ਤਗੜਾ ਇੱਕ ਵਿਸ਼ਾਲ ਵੱਡਾ ਲੰਗਰ ਭੰਡਾਰਾ ਹੈ, ਜਿਹੜਾ ਕਦੀ ਦੁਨੀਆ ਤੇ ਮੁੱਕ ਹੀ ਨਹੀਂ ਸਕਦਾ, ਜਿਹੜਾ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਚਲਾਇਆ, ਅੱਜ ਵੀ ਸੰਗਤਾਂ ਚਲਾਉਂਦੀਆਂ ਨੇ, ਸੇਵਾਵਾਂ ਕਰਦੀਆਂ ਨੇ। ਇਹਨਾਂ ਦੀ ਜ਼ਰੂਰ ਮਦਦ ਕਰਨੀ ਹੈ ਸਾਧ ਸੰਗਤ ਜੀ। ਠੀਕ ਆ ਜੀ ਸੰਗਤ ਜੀ, ਇੰਨਾ ਤਾਂ ਤੁਹਾਡੇ ਅੱਗੇ ਬੇਨਤੀ ਆ ਕਿ ਇਹ ਵੀਰਾਂ ਭਰਾਵਾਂ ਤੱਕ, ਸਾਰਿਆਂ ਤੱਕ ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ। ਤੇ ਜੇਕਰ ਤੁਹਾਡਾ ਇੱਕ ਸ਼ੇਅਰ ਆ ਤੇ ਕੀ ਪਤਾ ਕੋਈ ਦਾਨੀ ਸੱਜਣ ਵੀਰ ਭਰਾ ਤੱਕ ਵੀਡੀਓ ਪਹੁੰਚ ਗਈ ਤੇ ਉਹ ਇਹਨਾਂ ਦੀ ਸਹਾਇਤਾ ਹੋ ਸਕਦੀ ਆ। ਕੋਈ ਪਤਾ ਨਹੀਂ ਹੁੰਦਾ, ਕੋਈ ਦਾਨੀ ਸੱਜਣ ਹੁੰਦਾ ਆ, ਉਹ ਬਹੁਤੇ ਲੰਗਰ ਭੰਡਾਰੇ ਉਹਦੇ ਕੋਲ ਹੁੰਦੇ ਆ ਮਾਇਆ ਦੇ, ਤੇ ਉਹ ਥੋੜ੍ਹੇ ਦੇ ਵਿੱਚੋਂ ਮਨ ਪਿਘਲ ਜਾਂਦਾ ਜਦੋਂ ਥੋੜ੍ਹੇ ਦੇ ਵਿੱਚੋਂ ਥੋੜ੍ਹਾ ਅਗਲੇ ਲਈ ਦਾਨ ਪੁੰਨ ਕਰ ਦਿੰਦਾ ਆ, ਤੇ ਉਹਦਾ ਵੀ ਭਲਾ ਤੇ ਉਹਦੇ ਬੱਚਿਆਂ ਦਾ, ਉਹਦੇ ਪਰਿਵਾਰ ਦਾ ਵੀ ਭਲਾ ਤੇ ਇਹਨਾਂ ਦਾ ਵੀ ਭਲਾ। ਇਸ ਕਰਕੇ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਇਹ ਪੋਸਟ ਨੂੰ ਸ਼ੇਅਰ ਕਰਕੇ ਸੰਗਤ ਤੱਕ ਪਹੁੰਚਾਇਓ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।